ਵੀਰ ਜੀ, ਕੀ ਨਾਮ ਜੋ ਤੁਹਾਡਾ?
ਸੋਨੂ ਹੈਗਾ ਜੀ।
ਕੀ ਨਾਮ ਬਾਈ ਜੀ?
ਸੋਨੂ ਹੈਗਾ ਜੀ।
ਜਿਨ੍ਹਾਂ ਨੇ ਕੁੱਟਿਆ ਤੁਹਾਨੂੰ, ਕੀ ਕੰਮ ਕੀਤਾ ਉਹਨਾਂ ਨੇ, ਕਿਸ ਤਰ੍ਹਾਂ ਕੁੱਟਿਆ ਤੁਹਾਨੂੰ?
ਹਾਂਜੀ। ਹਾਂਜੀ, ਅਸੀਂ ਘਰੋਂ ਆਏ, ਘਰੇ ਬੈਠੇ ਸੀਗੇ ਜੀ।
ਜੀ।
ਘਰੋਂ ਚੱਕ ਕੇ ਲੈ ਗਏ ਜੀ, ਚਾਰ ਪੰਜ ਜਣੇ ਸੀਗੇ।
ਕਾਹਦੇ ਚ ਲੈ ਕੇ ਗਏ?
ਕਾਰ ਤੇ ਜੀ।
ਉਹਨਾਂ ਕੋਲ ਕੋਈ ਹਥਿਆਰ ਸੀਗੇ?
ਹਾਂਜੀ, ਕਾਪਾ ਸੀਗਾ ਉਹਨਾਂ ਕੋਲੇ, ਡਾਂਗਾ ਸੀਗੀਆਂ।
ਕਿੱਥੇ ਲੈ ਕੇ ਚੱਕ ਕੇ?
ਮੈਨੂੰ ਚੱਕ ਕੇ ਗੱਡੀ ਗੁਰੂ ਨਾਨਕ ਕਾਲਜ ਕੋਲੇ ਲੈ ਗਏ ਜੀ, ਟਿੱਬੀ ਸਾਹਿਬ ਰੋਡ ਤੇ।
ਫਿਰ ਕੀ ਕੀਤਾ?
ਉੱਥੇ ਲਿਆ ਕੇ ਕੁੱਟਿਆ, ਮਾਰ ਕੁੱਟ ਕੀਤੀ ਉਹਨਾਂ ਨੇ। ਮੈਨੂੰ ਟਰੱਕ ਥੱਲੇ ਬੰਨ ਵਿੱਚੇ ਪਿੱਛੇ ਬੰਨ੍ਹ ਕੇ ਤੇ ਮੈਨੂੰ ਘੜੀਸਿਆ ਵਾਹਵਾ, ਅੱਖ ਮਿੱਟੀ ਮੁੱਟੀ ਪੈ ਗਈ ਮੇਰੇ ਤੇ ਪਿੱਛੇ ਵੀ ਡਾਂਗਾ ਮਾਰੀਆਂ ਮੇਰੇ।
ਬੰਦੇ ਕੌਣ ਸੀ, ਨਾਮ ਯਾਦ ਹੈ ਉਹਨਾਂ ਦੇ?
ਇੱਕ ਦਾ ਹਾਂਜੀ, ਇੱਕ ਦਾ ਨਾਂ ਕਰਨ ਹੀ ਹੈਗਾ, ਇੱਕ ਦਾ ਨਾਂ ਬੂਟਾ ਹੈਗਾ ਜੀ, ਇੱਕ ਦਾ ਨਾਂ ਹਰੀਸ਼ ਹੈਗਾ, ਇੱਕ ਦਾ ਨਾਂ ਹੀ ਹੈਗਾ ਜੀ ਲਖਵਿੰਦਰ, ਇੱਕ ਦਾ ਨਾਂ।
ਤੁਸੀਂ ਕਿਹੜੀ ਜਾਤੀ ਨਾਲ ਸੰਬੰਧ ਰੱਖਦੇ ਹੋ?
ਅਸੀਂ ਚਮਿਆਰ ਹੈਗੇ ਜੀ।
ਕਿਹੋ ਜੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਇਨਸਾਫ ਚਾਹੀਦਾ ਸਾਨੂੰ ਤਾਂ।
ਕਿੰਨੇ ਦਿਨ ਤੋਂ ਦਾਖਲ ਹੋ?
ਤਿੰਨ ਤਿੰਨ ਦਿਨ ਹੋ ਗਏ, ਰਾਤ ਦੇ, ਪਰਸੋਂ ਰਾਤ ਦਾ, ਚੌਥੇ ਰਾਤ ਦਾ।
ਕੋਈ ਕਾਰਵਾਈ ਹੋਈ ਹੈ ਇਸ ਮਾਮਲੇ 'ਚ?
ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ, ਸਾਨੂੰ ਇਨਸਾਫ ਚਾਹੀਦਾ।